ਤਾਂ ਸ਼ਿਮਲੇ ਦੀ ਇਹ ਵੀਡੀਓ ਤੁਸੀਂ ਦੇਖ ਸਕਦੇ ਹੋ, ਜਿੱਥੇ ਖਤਰਨਾਕ ਲੈਂਡ ਸਲਾਈਡਿੰਗ ਹੋ ਰਹੀ ਹੈ। ਤਾਂ ਲੈਂਡ ਸਲਾਈਡਿੰਗ ਦੀ ਇਹ ਵੀਡੀਓ ਸ਼ਿਮਲਾ ਦੀ ਹੈ। ਸ਼ਿਮਲਾ 'ਚ ਬੁਰੇ ਹਾਲਾਤ ਹੋਏ ਪਏ ਨੇ, ਭਾਰੀ ਮੀਂਹ ਨੇ ਸਭ ਕੁਝ ਤਬਾਹ ਕਰ ਦਿੱਤਾ ਹੈ। ਕਹਿਰ ਦੇਖ ਸਕਦੇ ਹੋ ਤੁਸੀਂ ਮੀਂਹ ਦਾ, ਜਿੱਥੇ ਮੌਨਸੂਨ ਇੱਕ ਪਾਸੇ ਆਈ ਹੋਈ ਹੈ, ਦੂਜੇ ਪਾਸੇ ਪਹਾੜਾਂ 'ਚ ਲੈਂਡ ਸਲਾਈਡਿੰਗ ਹੋ ਰਹੀ ਹੈ। ਤੇ ਇਸੇ ਤਰ੍ਹਾਂ ਦੀਆਂ ਵੀਡੀਓ ਅਕਸਰ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਲੋਕਾਂ ਨੂੰ ਪਹਾੜਾਂ 'ਚ ਨਾ ਜਾਣ ਦੀਆਂ ਸਲਾਹਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਸਭ ਜਗ੍ਹਾ ਤੇ ਲੈਂਡ ਸਲਾਈਡਿੰਗ ਹੋ ਰਹੀ ਹੈ, ਚਾਹੇ ਹਿਮਾਚਲ ਪ੍ਰਦੇਸ਼ ਹੋਵੇ, ਨੈਣੀਤਾਲ ਹੋਵੇ, ਉੱਤਰਾਖੰਡ ਜਾਂ ਫਿਰ ਕੇਦਾਰਨਾਥ, ਸਭ ਜਗ੍ਹਾ ਤੇ ਪਹਾੜਾਂ ਤੋਂ ਵੱਡੇ ਵੱਡੇ ਪੱਥਰ ਡਿੱਗ ਰਹੇ ਨੇ। ਸਭ ਜਗ੍ਹਾ ਤੇ ਜਿਹੜਾ ਇਹ ਭਿਆਨਕ ਕੁਦਰਤੀ ਕਰੋਪੀ ਆਈ ਹੋਈ ਹੈ ਤੇ ਲਗਾਤਾਰ ਲੈਂਡ ਸਲਾਈਡਿੰਗ ਹੋ ਰਹੀ ਹੈ। ਵੱਡੇ ਵੱਡੇ ਪੱਥਰ ਟੁੱਟ ਕੇ ਰਸਤੇ ਬਲੌਕ ਕਰ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਸ਼ਿਮਲੇ ਦੀ ਹੈ, ਜਿੱਥੇ ਜ਼ਬਰਦਸਤ ਲੈਂਡ ਸਲਾਈਡਿੰਗ ਹੋਈ ਹੈ, ਪੂਰਾ ਰਸਤਾ ਜਿਹੜਾ ਬਲੌਕ ਹੋ ਗਿਆ। ਇਸੇ ਲਈ ਇਸੇ ਲਈ ਵਾਰ-ਵਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਤੁਸੀਂ ਪਹਾੜਾਂ ਤੇ ਘੁੰਮਣ ਦਾ plan ਬਣਾ ਰਹੇ ਹੋ ਤਾਂ ਉਸ ਨੂੰ ਟਾਲ ਦਿਓ, ਕਿਉਂਕਿ ਪਹਾੜਾਂ 'ਚ ਇਸ ਵਕਤ ਖਤਰਨਾਕ ਲੈਂਡ ਸਲਾਈਡਿੰਗ ਹੋ ਰਹੀ ਹੈ। ਇਹ ਜੋ ਮੌਸਮ ਹੈ ਪਹਾੜਾਂ 'ਚ ਜਾਣ ਵਾਲਾ ਨਹੀਂ ਹੈ, ਕਈ ਲੋਕ ਇਸ 'ਚ ਫਸ ਰਹੇ ਨੇ, ਰਸਤੇ ਬੰਦ ਹੋ ਰਹੇ ਨੇ। ਉੱਥੇ ਹੀ ਜਦੋਂ ਅਜਿਹੀਆਂ ਵੀਡੀਓ ਦੇਖਦੇ ਹਾਂ ਤਾਂ ਮਨ ਦੁਖੀ ਹੁੰਦਾ ਹੈ। ਤਾਂ ਕੱਲ੍ਹ ਵੀ ਇੱਕ ਵੀਡੀਓ ਸਾਹਮਣੇ ਆਈ ਸੀ, ਜਿੱਥੇ ਬਦਰੀਨਾਥ ਤੋਂ ਵਾਪਸ ਆ ਰਹੇ ਦੋ ਦੋਸਤ ਪਹਾੜਾਂ ਤੋਂ ਮਲਬਾ ਡਿੱਗਣ ਦੇ ਕਾਰਨ ਮਾਰੇ ਜਾਂਦੇ ਨੇ। ਤਾਂ ਇਸ ਲਈ ਫਿਰ ਤੋਂ ਕਹਿ ਰਹੇ ਹਾਂ ਕਿ ਜੇ ਪਹਾੜਾਂ ਤੇ ਜਾਣ ਦੀ ਸੋਚ ਰਹੇ ਹੋ ਤਾਂ ਫਿਲਹਾਲ ਦੇ ਲਈ ਜਿਹੜਾ ਇਹ plan ਹੈ ਉਹ ਕੈਂਸਲ ਕਰ ਦਿਓ। ਤਾਂ ਸ਼ਿਮਲੇ ਦੀ ਇਹ ਵੀਡੀਓ ਤੁਸੀਂ ਦੇਖ ਸਕਦੇ ਹੋ, ਜਿੱਥੇ ਖਤਰਨਾਕ ਲੈਂਡ ਸਲਾਈਡਿੰਗ ਹੋ ਰਹੀ ਹੈ। ਤਾਂ ਲੈਂਡ ਸਲਾਈਡਿੰਗ ਦੀ ਇਹ ਵੀਡੀਓ ਸ਼ਿਮਲਾ ਦੀ ਹੈ। ਸ਼ਿਮਲਾ 'ਚ ਬੁਰੇ ਹਾਲਾਤ ਹੋਏ ਪਏ ਨੇ, ਭਾਰੀ ਮੀਂਹ ਨੇ ਸਭ ਕੁਝ ਤਬਾਹ ਕਰ ਦਿੱਤਾ ਹੈ। ਕਹਿਰ ਦੇਖ ਸਕਦੇ ਹੋ ਤੁਸੀਂ ਮੀਂਹ ਦਾ, ਜਿੱਥੇ ਮੌਨਸੂਨ ਇੱਕ ਪਾਸੇ ਆਈ ਹੋਈ ਹੈ, ਦੂਜੇ ਪਾਸੇ ਪਹਾੜਾਂ 'ਚ ਲੈਂਡ ਸਲਾਈਡਿੰਗ ਹੋ ਰਹੀ ਹੈ। ਤੇ ਇਸੇ ਤਰ੍ਹਾਂ ਦੀਆਂ ਵੀਡੀਓ ਅਕਸਰ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਲੋਕਾਂ ਨੂੰ ਪਹਾੜਾਂ 'ਚ ਨਾ ਜਾਣ ਦੀਆਂ ਸਲਾਹਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਸਭ ਜਗ੍ਹਾ ਤੇ ਲੈਂਡ ਸਲਾਈਡਿੰਗ ਹੋ ਰਹੀ ਹੈ, ਚਾਹੇ ਹਿਮਾਚਲ ਪ੍ਰਦੇਸ਼ ਹੋਵੇ, ਨੈਣੀਤਾਲ ਹੋਵੇ, ਉੱਤਰਾਖੰਡ ਜਾਂ ਫਿਰ ਕੇਦਾਰਨਾਥ, ਸਭ ਜਗ੍ਹਾ ਤੇ ਪਹਾੜਾਂ ਤੋਂ ਵੱਡੇ ਵੱਡੇ ਪੱਥਰ ਡਿੱਗ ਰਹੇ ਨੇ। ਸਭ ਜਗ੍ਹਾ ਤੇ ਜਿਹੜਾ ਇਹ ਭਿਆਨਕ ਕੁਦਰਤੀ ਕਰੋਪੀ ਆਈ ਹੋਈ ਹੈ ਤੇ ਲਗਾਤਾਰ ਲੈਂਡ ਸਲਾਈਡਿੰਗ ਹੋ ਰਹੀ ਹੈ। ਵੱਡੇ ਵੱਡੇ ਪੱਥਰ ਟੁੱਟ ਕੇ ਰਸਤੇ ਬਲੌਕ ਕਰ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਸ਼ਿਮਲੇ ਦੀ ਹੈ, ਜਿੱਥੇ ਜ਼ਬਰਦਸਤ ਲੈਂਡ ਸਲਾਈਡਿੰਗ ਹੋਈ ਹੈ, ਪੂਰਾ ਰਸਤਾ ਜਿਹੜਾ ਬਲੌਕ ਹੋ ਗਿਆ। ਇਸੇ ਲਈ ਇਸੇ ਲਈ ਵਾਰ-ਵਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਤੁਸੀਂ ਪਹਾੜਾਂ ਤੇ ਘੁੰਮਣ ਦਾ plan ਬਣਾ ਰਹੇ ਹੋ ਤਾਂ ਉਸ ਨੂੰ ਟਾਲ ਦਿਓ, ਕਿਉਂਕਿ ਪਹਾੜਾਂ 'ਚ ਇਸ ਵਕਤ ਖਤਰਨਾਕ ਲੈਂਡ ਸਲਾਈਡਿੰਗ ਹੋ ਰਹੀ ਹੈ। ਇਹ ਜੋ ਮੌਸਮ ਹੈ ਪਹਾੜਾਂ 'ਚ ਜਾਣ ਵਾਲਾ ਨਹੀਂ ਹੈ, ਕਈ ਲੋਕ ਇਸ 'ਚ ਫਸ ਰਹੇ ਨੇ, ਰਸਤੇ ਬੰਦ ਹੋ ਰਹੇ ਨੇ। ਉੱਥੇ ਹੀ ਜਦੋਂ ਅਜਿਹੀਆਂ ਵੀਡੀਓ ਦੇਖਦੇ ਹਾਂ ਤਾਂ ਮਨ ਦੁਖੀ ਹੁੰਦਾ ਹੈ। ਤਾਂ ਕੱਲ੍ਹ ਵੀ ਇੱਕ ਵੀਡੀਓ ਸਾਹਮਣੇ ਆਈ ਸੀ, ਜਿੱਥੇ ਬਦਰੀਨਾਥ ਤੋਂ ਵਾਪਸ ਆ ਰਹੇ ਦੋ ਦੋਸਤ ਪਹਾੜਾਂ ਤੋਂ ਮਲਬਾ ਡਿੱਗਣ ਦੇ ਕਾਰਨ ਮਾਰੇ ਜਾਂਦੇ ਨੇ। ਤਾਂ ਇਸ ਲਈ ਫਿਰ ਤੋਂ ਕਹਿ ਰਹੇ ਹਾਂ ਕਿ ਜੇ ਪਹਾੜਾਂ ਤੇ ਜਾਣ ਦੀ ਸੋਚ ਰਹੇ ਹੋ ਤਾਂ ਫਿਲਹਾਲ ਦੇ ਲਈ ਜਿਹੜਾ ਇਹ plan ਹੈ ਉਹ ਕੈਂਸਲ ਕਰ ਦਿਓ।